ਜਾਣ ਲੱਗੇ ਮੈਨੂੰ ਆਖਦੇ, ਮੰਮੀ ਛੇਤੀ ਆ ਜਾਣਾ, ਆਪਾਂ ਰਹਿਣਾ ਨਹੀਂ ਹੈ, ਸਵੇਰੇ ਉੱਠ ਕੇ ਸੁੱਤੇ ਹੀ ਨਾਸ਼ਤਾ ਕਰਕੇ ਤੇ ਨਿਕਲ ਆਵਾਂਗੇ। ਤੇ ਅਜੇ ਤੱਕ ਤੇ ਆਏ ਨਹੀਂ ਆ, ਤੇ ਮੇਰਾ ਵੀ ਕੱਲੀ ਦਾ ਦਿਲ ਨਹੀਂ ਲੱਗਣ ਡਿਆ ਉਹਨਾਂ ਕੋਲ, ਪਤਾ ਨਹੀਂ।
ਤੁਹਾਡਾ ਦਿਲ ਨਹੀਂ ਲੱਗਣ ਡਿਆ?
ਨਹੀਂ, ਮੇਰਾ
ਆਪਾਂ ਆ ਗਏ।
ਹੋਰ ਠੀਕ ਹੈ? ਸਤਿ ਸ਼੍ਰੀ ਅਕਾਲ।
ਠੀਕ ਜੇ।
ਤੁਸੀਂ ਤਾਂ ਨਹੀਂ ਸੁੱਤੇ ਆਵਾਂਗੇ ਤੇ ਨਾ ਲੇਟ ਕਰਤਾ ਪੁੱਤ।
ਉਹ ਮੰਮੀ, ਲੱਕੀ ਭਾਈ ਮੈਨੂੰ ਲੈ ਗਏ ਸੀ ਬਾਹਰ ਤੇ ਉੱਥੇ ਉਹ ਵਾਹਵਾ ਦੇਰ ਲੱਗ ਗਈ। ਉਹ ਕਹਿੰਦੇ ਘਰੇ ਹੁਣ ਕੀ ਜਾਣਾ ਵਾ, ਬਾਹਰੋਂ ਕੁਛ ਖਾ ਕੇ ਜਾਂਦੇ ਆ।
ਕੋਈ ਨੀ। ਮੈਂ ਤੂੰ ਪਾਣੀ ਲਿਆਵਾਂ?
ਨਹੀਂ ਨਹੀਂ, ਪਾਣੀ ਨਹੀਂ ਪੀਣਾ।
ਸਿਮਰਨ, ਤੈਨੂੰ ਮੈਂ ਕੀ ਕਿਹਾ ਸੀ ਕਿ ਹੌਲੀ ਹੌਲੀ ਸਭ ਕੁਝ ਠੀਕ ਹੋ ਜਾਊਗਾ। ਹੋ ਗਿਆ ਨਾ ਠੀਕ? ਖੁਸ਼ ਹੋ ਨਾ ਤੁਸੀਂ ਦੋਵੇਂ ਜਣੇ?
ਹਾਂਜੀ ਮੰਮੀ, thank ਹਾਂਜੀ।
ਚੰਗਾ ਲੱਗਾ ਨਾ ਜਾ ਕੇ ਉੱਥੇ? ਹੋਰ ਵੀ ਠੀਕ ਹੋ ਜਾਊਗਾ ਉਹ, ਟੈਨਸ਼ਨ ਨਹੀਂ ਲਾਣੀ ਕੋਈ, ਮਗਰ ਤਰੀਕੇ ਨਾਲ ਥੋੜਾ ਚੱਲਣਾ ਹੈ, ਹਿਸਾਬ ਨਾਲ, ਪਿਆਰ ਦੇ ਨਾਲ, ਠੀਕ ਹੈ ਨਾ?
ਹਾਂਜੀ।
ਸਾਰੇ ਕੰਮ ਠੀਕ ਹੋ ਜਾਣੇ ਪੁੱਤ ਦੇ। ਖੁਸ਼ ਰਹੋ ਫਿਰ।
Thank you Sahil.
ਕਾਹਦਾ thank you?
ਤੁਸੀਂ ਕੱਲ ਰਾਤ ਮੰਮੀ ਘਰੇ ਰੁਕੇ ਜੇ, ਤੁਹਾਨੂੰ ਪਤਾ ਸਾਰੇ ਬਹੁਤ ਖੁਸ਼ ਹੋਏ ਸੀ।
ਮੈਂ ਕੱਲ ਰਾਤ ਤੇਰੀ ਮੰਮੀ ਘਰੇ ਨਾ ਆਪਣੇ ਭਰਾ ਤੇ ਭਰਜਾਈ ਕਰਕੇ ਰੁਕਿਆ ਸੀ ਕਿ ਗਲਤ ਫਹਿਮੀ ਚ ਨਾ ਰਹਿ।
ਹਰ ਵਕਤ ਕਹਿੰਦੇ ਆ ਕਿ ਕਿੰਨੀ ਦੇਰ ਹੋ ਗਈ ਆ ਤੁਹਾਡੇ ਵਿਆਹ ਨੂੰ, ਕੁਝ ਸੋਚ ਲਓ। ਮੰਮੀ ਜੀ ਰੋਜ਼ ਮੈਨੂੰ ਕਹਿੰਦੇ ਆ ਕਿ ਟੈਸਟ ਕਰਾ, ਕੋਈ ਦਵਾਈ ਖਾ। ਮੈਨੂੰ ਸਮਝ ਨਹੀਂ ਲੱਗਦੀ ਰਣਜੀਤ, ਮੈਂ ਕੀ ਕਵਾਂ ਉਹਨਾਂ ਨੂੰ, ਕੀ ਦੱਸਾਂ? ਜਦੋਂ ਉਹਨਾਂ ਨੂੰ ਸੱਚਾਈ ਦਾ ਪਤਾ ਲੱਗੂਗਾ ਤੇ ਉਹਨਾਂ ਦੇ ਦਿਲ ਤੇ ਕੀ ਬੀਤੂਗੀ। ਪਤਾ ਨਹੀਂ, ਮੈਨੂੰ ਤੇ ਉਦੋਂ ਦਾ ਕੁਝ ਨਹੀਂ ਸੁੱਝਣ ਦਿਆ ਜਿੱਦਣ ਦਾ ਪਤਾ ਲੱਗਾ ਹੈ
ਮੇਰੀ ਗੱਲ ਸੁਣ।
ਕਿ ਸਾਡੇ ਵਿਹੜੇ ਖੁਸ਼ੀਆਂ ਨਹੀਂ ਆ ਸਕਦੀਆਂ।
ਤੂੰ ਕਿਉਂ ਐਵੇਂ ਦੀ ਗੱਲਾਂ ਕਰੀ ਜਾਂਦੀ ਸ਼ੰਮੀ? ਇੱਕ ਡਾਕਟਰ ਨੇ ਤੈਨੂੰ ਇੰਨੀ ਗੱਲ ਕਹਿ ਦਿੱਤੀ ਹੈ ਤੇ ਤੂੰ ਮੰਨ ਕੇ ਬਹਿ ਗਈ ਹੈ? ਡਾਕਟਰ ਕਿਤੇ ਰੱਬ ਹੁੰਦੇ ਆ? ਦੱਸ।
ਨਹੀਂ ਰਣਜੀਤ, ਕਿੰਨੀ ਦੇਰ ਵੇਟ ਕਰਾਂਗੇ? ਕਿੰਨੇ ਸਾਲ ਹੋ ਗਏ ਸਾਡੇ ਵਿਆਹ ਨੂੰ। ਲੋਕੀ ਵੀ ਕਿੰਨੀਆਂ ਗੱਲਾਂ ਕਰਦੇ ਹੋਣਗੇ ਮੰਮੀ ਜੀ ਨੂੰ, ਤਾਂ ਹੀ ਤੇ ਉਹ ਵਿਚਾਰੇ ਪੁੱਛਦੇ ਆ ਬਾਰ-ਬਾਰ।
ਲੋਕਾਂ ਦਾ ਤਾਂ ਕੰਮ ਹੈ ਗੱਲਾਂ ਕਰਨਾ। ਲੋਕਾਂ ਦੀ ਨਹੀਂ ਫਿਕਰ ਕਰੀਦੀ ਹੁੰਦੀ। ਕਿਸੇ ਦੇ ਘਰ ਖੁਸ਼ੀ ਆਵੇ ਨਾ ਆਵੇ, ਲੋਕਾਂ ਨੇ ਗੱਲਾਂ ਕਰਨੀਆਂ ਹੀ ਹੁੰਦੀਆਂ ਵਾ। ਲੋਕਾਂ ਦੀ ਫਿਕਰ ਨਾ ਕਰ। ਬਾਕੀ ਰਹੀ ਮੰਮੀ ਜੀ ਦੀ ਗੱਲ, ਮੰਮੀ ਨੂੰ ਆਪਾਂ ਦੱਸਣਾ ਕਿਉਂ? ਨਾਲੇ ਦਵਾਈ ਖਾਓਗੇ, ਸਭ ਕੁਝ ਸਹੀ ਹੋ ਜਾਣਾ ਵਾ, ਇਦਾਂ ਦੀ ਕੋਈ ਗੱਲ ਨਹੀਂ ਆ।
ਪਤਾ ਨਹੀਂ ਰਣਜੀਤ, ਮੇਰੀ ਕਿਸਮਤ ਰੱਬ ਨੇ ਕਿੱਥੇ ਬਹਿ ਕੇ ਲਿਖੀ ਆ। ਜਦ ਮੈਂ ਛੋਟੀ ਹੁੰਦੀ ਸੀ, ਮੇਰਾ ਮਾਂ ਪਿਓ ਮੇਰੇ ਕੋਲ ਖੋ ਲਿਆ। ਪਤਾ ਨਹੀਂ ਕਿੱਦਾਂ ਕਰਕੇ ਭੂਆ ਜੀ ਨੇ ਮੈਨੂੰ ਪਾਲਿਆ। ਜਦ ਮੇਰਾ ਵਿਆਹ ਤੁਹਾਡੇ ਨਾਲ ਹੋਇਆ, ਮੈਨੂੰ ਐਂ ਲੱਗਾ, ਲੈ, ਰੱਬ ਨੇ ਤਾਂ ਸਾਰੀਆਂ ਖੁਸ਼ੀਆਂ ਮੇਰੀ ਝੋਲੀ 'ਚ ਪਾਤੀਆਂ।
ਪਰ ਮੈਨੂੰ ਕੀ ਪਤਾ ਸੀ ਮੈਂ ਔਲਾਦ ਤੋਂ ਹੀ ਵਾਂਝੀ ਰਹੂੰਗੀ। ਤੁਹਾਨੂੰ ਪਤਾ, ਮੈਂ ਪਤਾ ਕੀ ਸੋਚਦੀ ਸੀ ਰਣਜੀਤ, ਜਿਹੜਾ ਮੇਰਾ ਬੱਚਾ ਹੋਊਗਾ ਨਾ, ਮੈਂ ਇਹਦੀਆਂ ਸਾਰੀਆਂ ਰੀਝਾਂ ਪੂਰੀਆਂ ਕਰੂੰਗੀ। ਜਿਹੜੀਆਂ ਮੇਰੀਆਂ ਨਹੀਂ ਨਾ ਹੋਈਆਂ, ਮੈਂ ਇਹਦੀਆਂ ਸਾਰੀਆਂ ਚਾਰ ਰੀਝਾਂ ਪੂਰੀਆਂ ਕਰੂੰਗੀ। ਮੈਂ ਉਹਨੂੰ ਹਰ ਚੀਜ਼ ਲਿਆ ਕੇ ਦਊਂਗੀ, ਹਰ ਖੁਸ਼ੀ ਦਊਂਗੀ, ਤਾਂ ਕਿ ਉਹਨੂੰ ਪਤਾ ਲੱਗੇ ਕਿ ਆਪਣੀ ਮਾਂ ਦਾ ਪਿਆਰ ਕੀ ਚੀਜ਼ ਹੁੰਦੀ ਹੈ। ਪਰ ਮੈਨੂੰ ਕੀ ਪਤਾ ਸੀ।
ਸਹੀ ਗੱਲ ਸ਼ੰਮੀ। ਸ਼ੰਮੀ, ਤੂੰ ਪਾਗਲ ਹੋ ਗਈ ਆ? ਕਿਉਂ ਰੋਈ ਜਾਂਦੀ ਆ? ਏਦਾਂ ਕਰੇਂਗੀ ਤੇ ਮੰਮੀ ਨੂੰ ਸ਼ੱਕ ਹੋਣਾ ਹੀ ਹੋਰ ਜ਼ਿਆਦਾ। ਪਤਾ ਨਹੀਂ ਕੀ ਚੱਕਰ ਹੈ, ਕਿਉਂ ਰੋਈ ਜਾਂਦੀ ਇੰਨਾ। ਨਾਲੇ ਮੈਂ ਤੈਨੂੰ ਕਦੀ ਕੁਝ ਕਿਹਾ ਅਜੇ ਤੱਕ? ਮੈਂ ਤੇਰਾ ਹਮੇਸ਼ਾ ਸਾਥ ਹੀ ਦਿੱਤਾ ਨਾ।
ਰਣਜੀਤ, ਇੱਕ ਦਿਨ ਤੇ ਮੰਮੀ ਜੀ ਨੂੰ ਪਤਾ ਲੱਗਣਾ ਹੀ ਆ। ਅਸੀਂ ਕਿੰਨੇ ਦਿਨ ਛੁਪਾਵਾਂਗੇ ਆਹ ਵਾਲੀ ਗੱਲ?
ਤੇ ਕੀ ਪਤਾ ਉਦੋਂ ਤੱਕ ਰੱਬ ਆਪਣਾ ਸਾਰਾ ਕੁਝ ਸਹੀ ਕਰ ਦੇ। ਵੈਸੇ ਇੱਕ ਗੱਲ ਤੂੰ ਸਹੀ ਕਹਿੰਦੀ ਹੈ, ਮੈਨੂੰ ਪਤਾ ਇਹ ਮਾਂ ਦੀ ਮਮਤਾ ਹੀ ਹੁੰਦੀ ਹੈ ਜਿਹੜੀ ਗੱਲਾਂ ਸਮਝ ਸਕਦੀ ਹੈ। ਮੈਨੂੰ ਪਤਾ ਵਾ ਤੇਰੀਆਂ ਰੀਝਾਂ, ਤੇਰੇ ਦਿਲ ਦੇ ਖਾਬ, ਇਹ ਸਾਰੇ ਮੈਨੂੰ ਪਤਾ ਵਾ, ਇਹ ਮੈਂ ਹੀ ਸਮਝ ਸਕਦਾ ਵਾ। ਪਰ ਤੂੰ ਇਹ ਫਿਕਰ ਕਿਉਂ ਕਰਦੀ ਹੈ ਇਹ ਗੱਲਾਂ ਦਾ? ਕੀ ਪਤਾ ਰੱਬ ਨੇ ਸਾਡੀ ਕਿਸਮਤ ਵਿੱਚ ਕੀ ਲਿਖਿਆ ਵਾ, ਅੱਜ ਦਿਨ ਕਿਹੜਾ ਵਾ ਤੇ ਕੱਲ ਦਿਨ ਸਾਡੇ ਲਈ ਕਿਹੜਾ ਹੋ ਜਾਣਾ ਵਾ। ਕੀ ਪਤਾ ਪਰਮਾਤਮਾ ਨੇ ਸਾਨੂੰ ਇਸੇ ਗੱਲੋਂ ਸਖਣੇ ਰੱਖਿਆ ਔਲਾਦ ਤੋਂ। ਕੀ ਪਤਾ ਕੱਲ ਨੂੰ ਉਹ ਜਵਾਕ ਹੋ ਜਾਂਦਾ, ਉਹਦੇ ਨਾਲ ਤੈਨੂੰ ਨੁਕਸਾਨ ਹੋ ਜਾਂਦਾ ਜਾਂ ਮੈਨੂੰ ਹੋ ਜਾਂਦਾ ਜਾਂ ਉਹ ਬੱਚੇ ਨੂੰ ਹੋ ਜਾਂਦਾ। ਜੋ ਵੀ ਕਰਦਾ ਨਾ ਵਾਹਿਗੁਰੂ, ਉਹ ਸਹੀ ਲਈ ਕਰਦਾ ਵਾ। ਤੂੰ ਕਿਉਂ ਫਿਕਰ ਕਰਦੀ ਹੈ? ਟਾਈਮ ਆਉਣ ਦੇ ਨਾਲ ਸਾਰਾ ਕੁਝ ਸਹੀ ਹੋ ਜਾਣਾ ਵਾ। ਨਾਲੇ ਚੁੱਪ ਕਰ, ਨਾ ਰੋ, ਮੰਮੀ ਨੂੰ ਸ਼ੱਕ ਹੋਣਾ ਵਾ ਤੇ ਤੈਨੂੰ ਹੋਰ ਜ਼ਿਆਦਾ ਮੰਮੀ ਨੇ ਕਹਿਣਾ ਵਾ ਇਹਨਾਂ ਬਾਰੇ, ਗੱਲਾਂ ਬਾਰੇ।
ਪਤਾ ਨਹੀਂ ਰਣਜੀਤ, ਸਾਡੇ ਘਰ ਪਰਿਵਾਰ 'ਚ ਖੁਸ਼ੀਆਂ ਆਉਂਦੀਆਂ ਹੀ ਨਹੀਂ ਪਈਆਂ। ਤੁਹਾਨੂੰ ਪਤਾ ਅੱਗੇ ਸਿਮਰਤ ਦਾ ਕਿੰਨਾ ਦੁੱਖ ਸੀ, ਸਾਰੇ ਕਿੰਨੇ ਡਿਸਟਰਬ ਸੀ। ਮਸਾਂ ਮਸਾਂ ਉਹਦਾ ਸਾਰਾ ਕੁਝ ਸਹੀ ਹੋਣ ਲੱਗਿਆ ਤੇ ਹੁਣ ਸਾਨੂੰ ਆਹ ਖਬਰ ਮਿਲ ਗਈ। ਮੈਂ ਤੇ ਆਸ ਲਾ ਕੇ ਚੱਲੀ ਸੀ ਵੀ ਕੋਈ ਗੱਲ ਨਹੀਂ, ਬਾਬਾ ਜੀ ਕਦੀ ਤੇ ਸਾਡੀ ਸੁਣਨਗੇ ਨਾ। ਪਰ ਕੱਲ ਪਰਸੋਂ ਦਾ ਮੇਰੇ ਮਨ ਨੂੰ ਇੰਨੀ ਠੇਸ ਪਹੁੰਚੀ ਹੈ ਨਾ ਰਣਜੀਤ, ਮੈਂ ਦੱਸ ਨਹੀਂ ਸਕਦੀ।
ਮੇਰੀ ਗੱਲ ਸੁਣ, ਜੇ ਉਹਨਾਂ ਦਾ ਸਾਰਾ ਕੁਝ ਸਹੀ ਹੋ ਸਕਦਾ ਨਾ, ਤੇ ਕੀ ਪਤਾ ਪਰਮਾਤਮਾ ਅੱਗੇ ਜਾ ਕੇ ਸਾਡਾ ਵੀ ਸਾਰਾ ਕੁਝ ਸਹੀ ਕਰ ਦੇ। ਹੈ ਕਮਲੀ ਨਾ ਹੋਵੇ ਤਾਂ। ਮੇਰੀ ਗੱਲ ਸੁਣ, ਉਹ ਫਿਲਮ ਵੇਖੀ ਉੱਚਾ ਦਰ ਬਾਬੇ ਨਾਨਕ ਦਾ, ਜਿੱਥੇ ਨਾ ਸਾਰੇ ਡਾਕਟਰਾਂ ਨੇ ਕਰ ਦਿੱਤਾ ਨਾ, ਮਨਾ ਕਰ ਦਿੱਤਾ ਸੀਗਾ, ਤੇ ਉੱਥੇ ਉਹਨਾਂ ਨੇ ਉਹ ਪਰਮਾਤਮਾ ਦਾ ਓਟ ਆਸਰਾ ਲੈ ਕੇ ਨਾ ਇੱਕ ਬਾਬੇ ਨਾਨਕ ਤੇ ਆਸਰਾ ਧਿਆਨ ਰੱਖਿਆ ਸੀਗਾ ਤੇ ਬਾਬਾ ਜੀ ਨੇ ਸਾਰੀਆਂ ਪੂਰੀਆਂ ਪਾ ਦਿੱਤੀਆਂ ਸੀਗੀਆਂ। ਤੇ ਇਦਾਂ ਹੀ ਸਾਰਾ ਕੁਝ ਹੋ ਜਾਣਾ ਵਾ। ਫਿਕਰ ਕਿਉਂ ਕਰਦੀ ਹੈ ਤੂੰ? ਐਵੇਂ ਨਾ ਰੋਈ ਜਾ।
ਰਣਜੀਤ, ਸੱਚੀ ਸੁਣਨਗੇ ਬਾਬਾ ਜੀ ਸਾਡੀ?
ਲੈ, ਬਾਬਾ ਜੀ ਕਿਉਂ ਨਹੀਂ ਸੁਣਨਗੇ? ਜੇ ਆਪਾਂ ਨੂੰ ਬਾਬਾ ਜੀ ਤੇ ਭਰੋਸਾ ਵਾ ਤੇ ਬਾਬਾ ਜੀ ਕਿਉਂ ਨਹੀਂ ਸੁਣਨਗੇ ਆਪਣੀ?
ਇਹ ਰੋਣ ਕਿਉਂ ਡਈ ਰਾਣੇ? ਕੀ ਹੋਇਆ ਇਹਨੂੰ?
ਉਹ ਮਾਤਾ ਵੈਸੇ ਰੋਂਦੀ ਰਹਿੰਦੀ ਘਰ ਦੀਆਂ ਪਰੇਸ਼ਾਨੀਆਂ ਤੋਂ, 100 ਪਰੇਸ਼ਾਨੀਆਂ ਹੁੰਦੀਆਂ ਵਾ।
ਉਹੀ ਕਾਹਦੀਆਂ ਪਰੇਸ਼ਾਨੀਆਂ? ਸਾਡੇ ਘਰ ਤੇ ਕੋਈ ਪਰੇਸ਼ਾਨੀ ਨਹੀਂ ਹੈਗੀ। ਸਾਡੇ ਘਰ ਕਾਹਦੀਆਂ ਪਰੇਸ਼ਾਨੀਆਂ ਪੁੱਤ? ਸਾਰਾ ਕੁਝ ਖਾਣ ਨੂੰ, ਪੀਣ ਨੂੰ, ਪਾਉਣ ਨੂੰ ਸਭ ਕੁਝ ਹੈਗਾ ਹੈ।
ਤੇ ਫਿਰ ਕਲੇਸ਼ ਕਿਸ ਗੱਲ ਦਾ ਵਾ? ਰੋਜ਼ ਕਿਹੜੀ ਗੱਲ ਦਾ ਕਲੇਸ਼ ਰਹਿੰਦਾ ਵਾ ਜੇ ਸਾਰਾ ਕੁਝ ਹੈਗਾ?
ਤੇ ਤੁਸੀਂ ਸਿੱਧੇ ਸਿੱਧੇ ਦੱਸੋ ਨਾ, ਟੇਢੀ ਉਂਗਲ ਨਾਲ ਕਿਉਂ ਦੱਸਦੇ ਜੇ? ਸਿੱਧੀ ਉਂਗਲ ਨਾਲ ਦੱਸੋ ਗੱਲ ਕੀ ਹੈ।
ਮਾਤਾ ਡਾਕਟਰ ਤੋਂ ਗਈ ਸੀ ਤੇਰੇ ਕਹਿਣ ਤੇ।
ਹਾਂ ਗਈ, ਫੇਰ ਕੀ ਹੋਇਆ?
ਠੀਕ ਹੈ ਨਾ? ਤੇ ਡਾਕਟਰ ਨੇ ਸਿੱਧੀ ਜੀ ਗੱਲ ਕਹੀ ਆ ਕਿ ਹਾਲੀ ਦਵਾਈ ਖਾ 5-6 ਮਹੀਨੇ, ਤੂੰ ਠੀਕ ਹੋ ਜਾਏਗੀ, ਜੋ ਵੀ ਤੈਨੂੰ ਛੋਟੀ ਮੋਟੀ ਪ੍ਰੋਬਲਮ ਤੇਰੀ ਸਹੀ ਆ। ਤੇ ਉਹ ਡਰਨ ਹੀ ਤੇਰੇ ਤੋਂ ਵੀ ਮੰਮੀ ਨੇ ਕਹਿਣਾ ਮੈਨੂੰ।
ਦਵਾਈ ਖਾ? ਉਹਨੇ ਕਿਹਾ ਦਵਾਈ ਖਾ?
ਹਾਂ,
ਕਾਹਦੇ ਵਾਸਤੇ ਦਵਾਈ ਖਾ? ਕੀ ਪ੍ਰੋਬਲਮ ਹੈ ਜਿਹੜੀ ਦਵਾਈ ਖਾਣੀ ਹੈ?
ਉਹ ਦਵਾਈ ਖਾਣੀ ਪੈਂਦੀ ਹੈ, ਛੋਟੀ ਮੋਟੀ ਕੋਈ ਪ੍ਰੋਬਲਮ ਹੋਏ ਤੇ ਡਾਕਟਰ ਨੂੰ ਪਤਾ ਹੋਣਾ ਕੋਈ ਵੀ ਆ। ਬਾਕੀ ਜੋ ਵੀ ਹੈ ਸਾਰਾ ਕੁਝ ਸਹੀ ਆ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਆ।
5-6 ਮਹੀਨੇ ਦਵਾਈ ਖਾਣੀ ਪਊਗੀ?
ਤੇ 5-6 ਮਹੀਨੇ ਹੀ ਆ, 5-6 ਸਾਲ ਤੇ ਨਹੀਂ ਹੈ ਨਾ ਮਾਤਾ। ਕੀ ਆ, ਉਹ ਤੇਰੇ ਤੋਂ ਡਰਨ ਦੀ ਆ।
ਓਏ ਵੇ ਰਾਣੇ, ਜਾ ਵੇ ਰਾਣਿਆ, ਤੇਰੀ ਤੇ ਕਿਸਮਤ ਹੀ ਮੈਨੂੰ ਲੱਗਦਾ ਖਰਾਬ ਹੀ ਪੁੱਤ। ਆ ਨਾਲ ਮੇਰੀ ਵੀ ਹੋ ਗਈ ਆ। ਵੇਖ ਕੇ ਤੇ ਮੇਰੇ ਕੋਲ ਤੇ ਜਰਿਆ ਨਹੀਂ ਹੋ ਜਾਂਦਾ। ਮੈਂ ਕੁਛ ਸੋਚਦੀ ਆ, ਇੱਥੇ ਕੁਛ ਰਿਜ਼ਲਟ ਦੱਸਣ ਡਏ ਤੁਸੀਂ ਮੈਨੂੰ। ਮੈਂ ਰੋਜ਼ ਆਸਾਂ ਤੇ ਬੈਠੀ ਰਹਿੰਦੀ ਆ, ਤੁਸੀਂ ਤੇ ਮੈਨੂੰ ਨਿਰਾਸ਼ ਕਰਕੇ ਛੱਡ ਦਿੱਤਾ।
ਜੇ ਤੂੰ ਵਾਹਿਗੁਰੂ ਦੇ ਗਾੜੀ ਹੱਥ ਜੋੜੇਂਗੀ ਨਾ ਤੇ ਸਾਰਾ ਕੁਝ ਸਹੀ ਹੋ ਜਾਊਗਾ।
ਤੇ ਵਾਹਿਗੁਰੂ ਹੀ ਕਹਿੰਦਾ ਵਾ ਤੁਸੀਂ ਤੁਰੋਗੇ ਤੇ ਮੈਂ ਤੁਹਾਨੂੰ ਤੋਰੂੰਗਾ। ਆਪਾਂ ਫਿਰ ਵਾਹਿਗੁਰੂ ਥੋੜੀ ਟੈਸਟ ਕਰਾਉਣੇ, ਟੈਸਟ ਤੇ ਆਪਾਂ ਹੀ ਕਰਾਉਣੇ ਸੀ ਨਾ ਪੁੱਤ।
ਤੇ ਤੁਰੇ ਤੇ ਹੈਗੇ ਆ ਮਾਤਾ, ਗਏ ਜਾਈਦਾ ਡਾਕਟਰ ਦੇ ਕੋਲ ਤੇ ਡਾਕਟਰ ਨੇ ਇੰਨੀ ਦਾ ਗੱਲ ਦੱਸ ਦਿੱਤੀ ਆ ਤੇ ਉਹਦੇ ਤੋਂ ਡਰਨ ਦੀ ਆ। ਤੇ ਤੂੰ ਹੁਣ ਇਦਾਂ ਗੱਲਾਂ ਕਰੇਂਗੀ ਇਦਾਂ ਤੇ ਫਿਰ ਉਹਨੇ ਡਰਨਾ ਹੀ ਆ, ਤੇ ਤੂੰ ਤਾਂ ਰੋਂਦੀ ਇੰਨਾ ਹੀ ਗੱਲਾਂ ਤੋਂ ਹੀ।
ਡਰਨ ਵਾਲੀ ਕਿਹੜੀ ਗੱਲ ਹੈ? ਪੁੱਤ ਤੂੰ ਮੇਰੇ ਕੋਲ ਡਰਨ ਡਈ, ਤੇਰਾ ਜੀ ਨਹੀਂ ਕਰਦਾ? ਕਰਦਾ ਨਾ ਤੇਰਾ ਜੀ ਵੀ, ਤੇ ਤੇਰੇ ਤੋਂ ਵੱਧ ਮੇਰਾ ਜੀ ਕਰਦਾ ਈ।
ਮੰਮੀ ਜੀ, ਅਸੀਂ ਡਾਕਟਰ ਕੋਲ ਗਏ ਸੀ। ਉਹਨਾਂ ਨੇ ਕਿਹਾ ਵੀ ਥੋੜੀ ਦੇਰ ਦਵਾਈ ਖਾਓ ਤੇ ਮਹਾਰਾਜ ਤੇ ਭਰੋਸਾ ਰੱਖ ਕੇ ਚੱਲੋ, ਸਾਰਾ ਕੁਝ ਠੀਕ ਹੋਊਗਾ। ਮੰਮੀ, ਇੱਕ ਆਸ ਤੇ ਤੇ ਦੁਨੀਆ ਚੱਲਦੀ ਆ, ਤੁਸੀਂ ਵੀ ਆਸ ਰੱਖ ਕੇ ਚੱਲੋ ਨਾ।
ਪੁੱਤ ਕਿੰਨਾ ਚਿਰ ਮੈਂ ਆਸ ਰੱਖਾਂ? ਮੈਂ ਉਦੋਂ ਦੀ ਆਸ ਹੀ ਰੱਖੀ ਸੀ ਤੇ ਜੀਣ ਡਈ ਸਾਂ। ਅੱਜ ਤੇ ਤੁਸੀਂ ਮੇਰਾ ਜੀਣਾ ਵੀ ਮੈਨੂੰ ਲੱਗਦਾ ਖਤਮ ਕਰਤਾ। ਮੈਂ ਤੇ ਨਿਰਾਸ਼ ਹੀ ਹੋ ਗਈ ਅੱਜ ਬਾਊ।
ਮੰਮੀ, ਮੈਂ ਮੰਨਦੀ ਆ ਕਿ ਤੁਹਾਨੂੰ ਬੜੇ ਚਾਅ ਆ ਕਿ ਮੈਂ ਵੀ ਗੋਦੀ 'ਚ ਬੱਚਾ ਖਿਡਾਵਾਂ ਇਹਨਾਂ ਦਾ, ਸਾਡੇ ਵਿਹੜੇ 'ਚ ਵੀ ਇੱਕ ਫੁੱਲ ਖਿੜੇ। ਮੰਮੀ, ਸਿਮਰਤ ਤੇ ਸਾਹਿਲ ਦਾ ਨਵਾਂ ਨਵਾਂ ਵਿਆਹ ਹੋਇਆ ਨਾ ਹੁਣ, ਤੁਸੀਂ ਇਹ ਗੱਲ ਸਿਮਰਤ ਨੂੰ ਵੀ ਕਹਿ ਸਕਦੇ ਹੋ। ਸਾਡੇ ਤੇ ਤੇ ਜਦੋਂ ਰੱਬ ਮਿਹਰਬਾਨ ਹੋਊਗਾ ਉਦੋਂ ਹੀ ਆ ਨਾ ਮੰਮੀ, ਅਸੀਂ ਕੀ ਕਰ ਸਕਦੇ ਆ?
ਨਹੀਂ ਨਾ ਪੁੱਤ, ਤੂੰ ਵੱਡੀ ਆ ਨਾ, ਤੇਰੇ ਘਰ ਪਹਿਲੋਂ ਹੋਣਾ ਚਾਹੀਦਾ। ਉਹ ਛੋਟੀ ਆ, ਉਹਦੀ ਕੋਈ ਗੱਲ ਛੱਡ ਦੇ ਅਜੇ।
ਮੇਰੀ ਗੱਲ ਸੁਣ ਮੰਮੀ, ਨਾਰਾਜ਼ ਕਿਉਂ ਹੋਣਾ ਵਾ? ਦੱਸ, ਸਭ ਕੁਝ ਸਹੀ ਹੋ ਜਾਣਾ ਇੱਕ ਨਾ ਇੱਕ ਦਿਨ। ਤੁਸੀਂ ਇੱਥੇ ਵੇਖਿਓ, ਸਭ ਕੁਝ ਹੀ ਸਹੀ ਹੋ ਜਾਣਾ ਜੇ। ਨਾਲੇ ਮੇਰੀ ਗੱਲ ਸੁਣ, ਸਾਇੰਸ ਨੇ ਇੰਨੀ ਤਰੱਕੀ ਕਰ ਲਈ ਆ, ਅੱਜ ਕੱਲ ਨਾ 100-100 ਤਰੀਕੇ ਨਿਕਲ ਆਏ ਆ, ਕੋਈ ਪ੍ਰੋਬਲਮ ਵਾਲੀ, ਕੋਈ ਟੈਨਸ਼ਨ ਵਾਲੀ ਕੋਈ ਜ਼ਿਆਦਾ ਗੱਲ ਤਾਂ ਰਹਿ ਨਹੀਂ ਗਈ।
ਪੁੱਤ ਮੈਨੂੰ ਸਾਇੰਸ ਦੀ ਗੱਲ ਦੀ ਨਹੀਂ ਲੋੜ, ਮੈਨੂੰ ਸਾਇੰਸ ਵਾਲਾ ਬੱਚਾ ਨਹੀਂ ਚਾਹੀਦਾ, ਮੈਨੂੰ ਕੁਦਰਤ ਦਾ ਦਿੱਤਾ ਬੱਚਾ ਚਾਹੀਦਾ ਤੁਹਾਡੇ ਕੁੱਖੋਂ। ਉਹਨਾਂ ਦੇ ਨਹੀਂ, ਮੈਂ ਸਾਇੰਸ ਨਾਲ ਜਿਹੜਾ ਹੁੰਦਾ ਉਹ ਨਹੀਂ ਮੈਂ ਲੈਣਾ। ਸਮਝ ਲੱਗੀ?
ਮੇਰੀ ਗੱਲ ਸੁਣ ਮੰਮੀ, ਤੁਸੀਂ ਕਾਹਲੀ ਫਿਕਰ ਕਰਦੇ ਜੀ? ਕੱਲ ਨੂੰ ਸਾਹਿਲ ਦੇ ਘਰੇ ਬੱਚਾ ਆਇਆ ਨਾ, ਉਹ ਵੀ ਤਾਂ ਆਪਣਾ ਹੀ ਆ।
ਵੇ ਪੁੱਤ, ਜੇ ਸਾਹਿਲ ਦੇ ਘਰ ਹੋਊਗਾ ਤਾਂ ਸਾਹਿਲ ਦਾ ਤੇ ਸਿਮਰਤ ਦਾ ਹੋਊਗਾ ਨਾ ਪੁੱਤ, ਤੇ ਤੇਰਾ ਕਿੱਥੇ ਆ? ਮੈਂ ਤੇਰੇ ਚਾਹੁੰਦੀ ਆ ਬੱਚਾ ਵੀ ਤੂੰ ਵੱਡਾ ਵਾ, ਪਹਿਲਾਂ ਤੇਰੇ ਘਰ ਹੋਵੇ।
ਤੇ ਮੰਮੀ, ਖਾਣ ਦੀ ਨਾ ਦਵਾਈ, ਰੁਕ ਜਾ ਕੁਝ ਟਾਈਮ, ਸਭ ਕੁਝ ਸਹੀ ਹੋ ਜਾਊਗਾ।
ਪੁੱਤ, ਮੇਰੇ ਕੋਲ ਨਹੀਂ ਰੁਕਿਆ ਜਾਂਦਾ, ਮੈਨੂੰ ਤੇ ਬੜੀ ਘਬਰਾਹਟ ਹੋਣ ਡਈ ਜੋ। ਮੈਂ ਤਾਂ ਨਹੀਂ ਬਾਬਾ ਤੁਹਾਡੀ ਵੀ ਮਹਾਰਾਜ ਗਾਂਹ ਪੀੜ੍ਹੀ ਤੋਂ ਬਾਅਦ ਤੋਰੇ ਤੇ ਮੈਂ ਵੀ ਸੌਖੀ ਰਵਾਂ। ਤੇ ਮੇਰਾ ਜੀ ਕਰਦਾ ਵਾ ਵੀ ਡਾਕਟਰਾਂ ਦੀ ਦਵਾਈ ਛੱਡ, ਇੱਥੇ ਇੱਕ ਨਾ ਦਾਈ ਹੈਗੀ ਆ, ਮੈਂ ਉਹਨੂੰ ਉਹਦੇ ਕੋਲ ਲੈ ਕੇ ਜਾਂਦੀ ਆ, ਉਹਨੂੰ ਵਿਖਾਨੀ ਆ ਵੀ ਕੀ ਗੱਲ ਆ। ਕਈ ਦਾਈਆਂ ਵੀ ਲੋ ਠੀਕ ਕਰ ਦਿੰਦੀਆਂ, ਕੋਈ ਚੀਜ਼ ਹੋਵੇ ਨਾ ਉਹ ਸਾਨੂੰ ਪਤਾ ਲੱਗ ਜਾਂਦਾ, ਉਹ ਕਰ ਦਿੰਦੀਆਂ। ਮੈਂ ਇਹਨੂੰ ਉਹਦੇ ਕੋਲ ਖੜਦੀ ਆ, 6 ਮਹੀਨੇ ਤੱਕ ਤੇ ਕਿੱਡੇ ਦੂਰ ਆ।
ਕਿਹੜੇ ਜ਼ਮਾਨੇ ਤੁਰੇ ਫਿਰਦੇ ਮੰਮੀ ਅੱਜ ਕੱਲ੍ਹ ਦੇ ਦਾਈਆਂ, ਡਾਕਟਰ ਦੇ ਜ਼ਮਾਨੇ ਦਾਈਆਂ ਕੋਲ।
ਓਏ ਤੂੰ ਛੱਡ। ਛੱਡ ਪੁੱਤ, ਦਾਈਆਂ ਹੀ ਬੜੀਆਂ ਵੱਧ ਤੋਂ ਵੱਧ ਆ। ਜੋ ਡਾਕਟਰ ਨਹੀਂ ਕਰ ਸਕਦੇ, ਦਵਾਈਆਂ ਦਾਈਆਂ ਕਰ ਦਿੰਦੀਆਂ।
ਮੰਮੀ, ਕਿਹੜੀ ਦਾਈਆਂ ਦੀ ਗੱਲ ਕਰਨ ਦੇ ਜੇ? ਮੇਰੀ ਗੱਲ ਸੁਣੋ, ਇਹ ਮਣਾ ਪੁੱਠੀਆਂ ਸਿੱਧੀਆਂ ਦਵਾਈਆਂ ਖਵਾ ਖਵਾ ਕੇ ਤੈਨੂੰ ਰੇੜ ਦਿਓ ਕਿਤੇ।
ਨਾ ਮੈਨੂੰ ਨਹੀਂ ਉਹ ਚਾਹੀਦੀ, ਤੈਨੂੰ ਜ਼ਿਆਦਾ ਚਾਹੀਦੀ ਆ। ਮੈਨੂੰ ਖੁਸ਼ੀਆਂ ਨਹੀਂ ਚਾਹੀਦੀਆਂ।
ਜਿਹੜੀ ਪੰਜ ਜਿਹੜੀ 5-6 ਮਹੀਨੇ ਜਿਹਨੂੰ ਡਾਕਟਰ ਨੇ ਸਹੀ ਕਰਨਾ ਨਾ, ਉਹ ਵੀ ਨਾ ਕੋਈ ਕੰਮ ਖਰਾਬ ਕਰ ਦਿਓ। ਐਵੇਂ ਨਾ ਪੁੱਠੇ ਪੰਗੇ ਲਈ ਜਾਇਓ। ਮੇਰੀ ਗੱਲ ਸੁਣੋ, ਧਿਆਨ ਨਾਲ ਚਲੋ, ਹਿਸਾਬ ਨਾਲ ਚੱਲੋ।
ਨਾ ਮੈਂ ਮੈਂ ਏਡੀ ਸ਼ਦੈਨ ਨਹੀਂ ਹੈਗੀ ਜਿੱਡੀ ਤੂੰ ਸਮਝਣ ਡਿਆ ਮੈਨੂੰ। ਮੈਨੂੰ ਵੀ ਉਹਦੀ ਲੋੜ ਆ। ਜੇ ਮੈਨੂੰ ਉਹਦੇ ਬੱਚੇ ਦੀ ਲੋੜ ਤੇ ਉਹ ਹੋਊਗੀ ਤਾਂ ਬੱਚਾ ਹੋਊਗਾ। ਆਪਣੀਆਂ ਹੀ ਮਾਰਦਾ ਰਹਿਣਾ ਤੂੰ।
ਮੈਂ ਤੁਸੀਂ ਕਿਹੜੀ ਮੇਰੀ ਸੁਣਨੀ ਆ, ਆਪਣੀ ਮਰਜ਼ੀ ਕਰੋ।
ਵਾਹ ਨੀ ਸ਼ੰਮੀਏ, ਇੱਕ ਤੇ ਮੇਰੇ ਪੁੱਤ ਨੇ ਤੇਰੇ ਨਾਲ ਵਿਆਹ ਕਰਾ ਲਿਆ ਹੈ, ਉਹਦੀ ਇੰਨੀ ਕਿਸਮਤ ਖਰਾਬ ਕਿ ਅੱਗੋਂ ਜਿਹੜਾ ਵਿਆਹ ਕਰਾਇਆ ਨਾ ਸੱਸ ਤੇ ਨਾ ਉਹਦਾ ਸਹੁਰਾ, ਜਿੰਨੇ ਰੀਝਾਂ ਕਰਨੀਆਂ ਸੀ, ਨਾ ਉਹਨੂੰ ਪਿਆ ਕੋਈ ਟੂਮ ਤੇ ਨਾ ਕੋਈ ਛੱਲਾ, ਵਿਚਾਰੇ ਦੀ ਰੀਝ ਕਰਨ ਵਾਲਾ ਕੋਈ ਨਹੀਂ। ਭੂਆ ਤੇਰੀ ਨੇ ਵਿਆਹ ਕੀਤਾ, ਫੜ ਕੇ ਉਂਗਲ ਤੇ ਇੱਧਰ ਨੂੰ ਤੋਰ ਦਿੱਤਾ, ਉਹ ਵੀ ਰੀਝਾਂ ਉਹਦੀਆਂ ਮਾਰੀਆਂ ਗਈਆਂ ਵਿਚਾਰੇ ਦੀਆਂ। ਜੇ ਅੱਜ ਘਰ ਆਈ ਐ, ਅਸੀਂ ਆਖਿਆ ਸੀ ਚੱਲ ਸਾਡੇ ਘਰ ਵੀ ਕੋਈ ਬਾਲ ਖੇਡੇਗਾ, ਮੈਨੂੰ ਵੀ ਬੜੇ ਪੋਤੇ ਦਾ ਚਾਅ ਸੀਗਾ, ਤੇ ਅੱਜ ਤੂੰ ਇਹੋ ਜਿਹੀਆਂ ਗੱਲਾਂ ਸੁਣਾਉਣ ਡਈ ਐ। 6 ਮਹੀਨੇ ਦਵਾਈ ਖਾਏਂਗੀ ਤੇ ਫਿਰ ਕੁਛ ਹੋਣਾ। ਦੱਸ, ਮੇਰੇ ਪੁੱਤ ਦੀ ਇੱਧਰ ਵੀ ਕਿਸਮਤ ਖਰਾਬ ਹੋ ਗਈ। ਹੁਣ ਆਪਾਂ ਕੀ ਕਰੀਏ, ਦੱਸ ਮੈਨੂੰ। ਮੈਨੂੰ ਤੇ ਲੱਗਦਾ ਵੀ ਉਹਦੀ ਕਿਸਮਤ ਹੀ ਖਰਾਬ ਆ। ਮੈਨੂੰ ਤੇ ਇਹੋ ਜਿਹੀ ਬਾਹਰ ਤੁਰ ਵੀ ਪਈ, ਉਹ ਗੱਲ ਤੁਰਦੀ ਨਹੀਂ ਪਈ। ਮੈਂ ਕੀ ਕਰਾਂ, ਮੈਂ ਤਾਂ ਬੜੀ ਦੁਖੀ ਹੋ ਗਈ। ਤੇਰੀ ਤੇ ਕਿਸਮਤ ਤੂੰ ਖਰਾਬ ਲੈ ਕੇ ਘਰੇ ਆਈ ਹਾਂ, ਉਹਦੇ ਕਰਮਾਂ 'ਚ ਕੋਈ ਸੁੱਖ ਹੀ ਨਹੀਂ ਹੈਗਾ ਘਰੇ।
ਮੰਮੀ, ਤੁਹਾਡੇ ਪੁੱਤ ਦੀ ਕਿਸਮਤ ਖਰਾਬ ਆ ਕੀ ਮੇਰੀ ਕਿਸਮਤ ਠੀਕ ਆ? ਮੈਨੂੰ ਕਿਹੜਾ ਸੁੱਖ ਮਿਲਣ ਡਿਆ ਕੋਈ? ਛੋਟੇ ਹੁੰਦੇ ਰੱਬ ਨੇ ਮਾਂ ਪਿਓ ਖੋਹ ਲਏ। ਇੱਕ ਭੂਆ ਨੇ ਪਤਾ ਨਹੀਂ ਕਿੱਦਾਂ ਕਰਕੇ ਮੈਨੂੰ ਪਾਲ ਕੇ, ਪੜ੍ਹਾ ਲਿਖਾ ਕੇ ਮੇਰਾ ਵਿਆਹ ਕੀਤਾ।
ਮੈਂ ਵੀ ਸੋਚਿਆ ਸੀ ਕਿ ਮੇਰਾ ਆਪਣਾ ਬੱਚਾ ਹੋਊਗਾ ਤੇ ਮੈਨੂੰ ਕੋਈ ਸੁੱਖ ਮਿਲੂਗਾ, ਉਹ ਮੇਰੀ ਸੁਣੂਗਾ, ਮੈਂ ਉਹਦੀਆਂ ਚਾਰ ਰੀਝਾਂ ਕਰੂੰਗੀ, ਮੈਂ ਉਹਦੇ ਆਸਰੇ ਦਿਨ ਕੱਟੂੰਗੀ। ਪਰ ਕੀ ਦੱਸਾਂ ਮੰਮੀ, ਮੈਂ ਤੇ ਆਪ ਟੁੱਟ ਚੁੱਕੀ ਹਾਂ ਬਿਲਕੁਲ। ਕੀ ਕਰਾਂ ਮੈਂ?
ਨਹੀਂ ਨਹੀਂ, ਕੋਈ ਨਾ, ਠੀਕ ਆ। ਹਾਂ, ਥੋੜੇ ਚਿਰ ਤੱਕ ਮੈਂ ਆ ਜਾਣਾ। ਹੂੰ ਹੂੰ ਕੋਈ ਨੀ। ਹਾਂਜੀ, ਠੀਕ ਹੈ। ਅੱਛਾ, ਚੱਲ ਮੈਂ ਤੈਨੂੰ ਬਾਅਦ ਵਿੱਚ ਕਰਦੀ ਰੁਕ। ਮੰਮੀ, ਮੰਮੀ, ਕੀ ਹੋਇਆ ਤੁਹਾਨੂੰ? ਤੁਸੀਂ ਰੋਣ ਕਿਉਂ ਦੇ ਜੇ?
ਕੁਛ ਨਹੀਂ ਪੁੱਤ, ਕੀ ਹੋਣਾ ਹੈ? ਕਿਸਮਤ ਖਰਾਬ ਹੋ ਗਈ ਮੇਰੀ ਵੀ।
ਕਿਉਂ, ਕੀ ਹੋਇਆ ਵਾ?
ਆਹ ਸ਼ੰਮੀ ਜਿਹੜੀ ਆ।
ਕੀ ਕੀਤਾ ਸ਼ੰਮੀ ਦੀ ਨੇ?
ਕੀਤਾ ਕੁਛ ਨਹੀਂ ਪੁੱਤ, ਉਹਦੇ ਘਰ ਬਾਲ ਨਹੀਂ ਹੁੰਦਾ। ਉਹ ਡਾਕਟਰ ਆਂਦੇ 6 ਮਹੀਨੇ ਦਵਾਈ ਖਾਣੀ ਪੈਣੀ ਆ ਤੇ ਫਿਰ ਪਤਾ ਲੱਗੂਗਾ। ਪਤਾ ਨਹੀਂ ਦਵਾਈ ਖਾ ਕੇ ਵੀ ਹੁੰਦਾ ਹੈ ਕਿ ਨਹੀਂ ਹੁੰਦਾ, ਅਜੇ ਤੇ ਕੋਈ ਗਰੰਟੀ ਨਹੀਂ ਨਾ ਉਹਦੀ। ਉਹਦੀ ਮੈਨੂੰ ਟੈਨਸ਼ਨ ਲੱਗੀ ਪਈ ਕਿ ਇਸ ਤਰ੍ਹਾਂ ਕਿਸ ਤਰ੍ਹਾਂ ਹੋਊਗਾ, ਸਾਡੇ ਘਰ ਵੀ ਕੋਈ ਬੱਚਾ ਖੇਡੇ।
ਮੰਮੀ, ਇਹ 'ਚ ਟੈਨਸ਼ਨ ਲੈਣ ਵਾਲੀ ਕਿਹੜੀ ਗੱਲ ਆ? ਕੋਈ ਨਾ ਮੰਮੀ, ਅੱਜ ਕੱਲ ਕਾਫੀ ਮਸ਼ੀਨੀ ਤਕਨੀਕ ਵੀ ਚੱਲੀਆਂ ਵਾ, ਏਡਾ ਕੋਈ ਹੈ ਨਹੀਂ ਇਸ਼ੂ ਇਹ ਗੱਲ ਦਾ।
ਨਹੀਂ ਪੁੱਤ, ਮਸ਼ੀਨੀ ਵਾਲੇ ਨਹੀਂ, ਤਕਨੀਕ ਵਾਲੇ ਮੈਨੂੰ ਨਹੀਂ ਚਾਹੀਦੇ, ਮੈਨੂੰ ਆਪਣੇ ਰੱਬ ਦਾ ਦਿੱਤਾ ਚਾਹੀਦਾ। ਮੈਨੂੰ ਆਪਣੇ ਬੇਟੇ ਦਾ ਚਾਹੀਦਾ ਵਾ। ਉਹ ਵੱਡੇ ਆ, ਉਹਨਾਂ ਦੀ ਹੋਣੀ ਜ਼ਰੂਰੀ। ਤੇ ਮੈਂ ਕੀ ਤੈਨੂੰ ਦੱਸਾਂ ਹੁਣ।
ਕੋਈ ਨਾ ਮੰਮੀ, ਹੋ ਜਾਊਗਾ। ਇਹ 'ਚ ਟੈਨਸ਼ਨ ਲੈਣ ਵਾਲੀ ਕਿਹੜੀ ਗੱਲ ਆ? ਅਜੇ ਤੇ ਕਿੰਨਾ ਕੁ ਟਾਈਮ ਹੋਇਆ ਉਹਨਾਂ ਦੀ ਮੈਰਿਜ ਨੂੰ? ਲੋਕਾਂ ਦੇ 10-10 ਸਾਲ ਲੰਘ ਜਾਂਦੇ ਆ ਤੇ ਫਿਰ ਜਾ ਕੇ ਹੁੰਦਾ ਵਾ।
ਨਹੀਂ ਨਹੀਂ ਧੀਏ, 10 ਸਾਲ ਵਾਲੀ ਕੋਈ ਗੱਲ ਨਾ ਕਰ, ਲੋਕਾਂ ਦੇ ਸਾਲ ਬਾਅਦ ਹੀ ਹੋ ਜਾਂਦੇ ਆ। ਉਹਨਾਂ ਦੇ ਨਾਲ ਦੇ ਜਿਹੜੇ ਵਿਆਹੇ, ਉਹਨਾਂ ਦੇ ਤੇ ਬੱਚੇ ਹੋ ਵੀ ਗਏ ਆ। ਤੇ ਮੈਨੂੰ ਤਾਂ ਆਪੇ ਟੈਨਸ਼ਨ ਪੈਣੀ ਵੀ ਇਹਦੇ ਕਿਉਂ ਨਹੀਂ ਹੁੰਦਾ।
ਚਲੋ ਕੋਈ ਨਾ ਮੰਮੀ, ਤੁਸੀਂ ਹੌਸਲਾ ਰੱਖੋ।
ਮੇਰੀ ਸੁਣ ਗੱਲ ਪੁੱਤ ਇੱਕ ਹੁਣ ਤੂੰ।
ਹਾਂਜੀ।
ਹੁਣ ਤੂੰ ਹੀ ਕਰ ਸਕਦੀ ਜੋ ਵੀ ਕੁਝ ਕਰ ਸਕਦੀ।
ਮੈਂ?
ਹਾਂ।
ਮੈਂ ਕੀ ਕਰ ਸਕਦੀ?
ਪਰ ਤੂੰ ਹੀ ਬਾਲ ਇਸ ਘਰ 'ਚ ਫੁੱਲ ਖਿਲਾ ਦੇ ਬਾਲ ਦਾ, ਤੂੰ ਹੀ ਬੇਬੀ ਲੈ ਆ।
ਨਹੀਂ ਮੰਮੀ, ਮੇਰੇ ਕੋਲ ਅਜੇ ਇਹ ਚੀਜ਼ ਨਹੀਂ ਹੋ ਸਕਦੀ।
ਨਹੀਂ ਪੁੱਤ, ਮੰਨ ਮੇਰੀ ਗੱਲ।
ਨਹੀਂ ਮੰਮੀ, ਮੈਂ ਅਜੇ 2-3 ਸਾਲ ਬੱਚਾ ਨਹੀਂ ਕਰਨਾ।
ਇਸ ਤਰ੍ਹਾਂ ਕਿਸ ਤਰ੍ਹਾਂ ਸਰੂਗਾ ਪੁੱਤ? ਇਸ ਘਰ ਦੀਆਂ ਖੁਸ਼ੀਆਂ ਲਿਆਓ ਪੁੱਤ, ਖੁਸ਼ੀਆਂ ਲਿਆਓ। ਤੂੰ ਵੀ ਨਹੀਂ ਮੰਨਦੀ, ਉਹਨੂੰ ਵੀ ਨਹੀਂ ਰੱਬ ਦੇਣ ਡਿਆ ਤੇ ਕਿਸ ਤਰ੍ਹਾਂ ਹੋਊਗਾ? ਘਰ ਖਾਲੀ ਜੇ, ਬੱਚੇ ਦੀਆਂ ਕਿਲਕਾਰੀਆਂ ਚਾਹੀਦੀਆਂ ਘਰ ਵਿੱਚ।
ਮੰਮੀ, ਮੈਂ ਇਸ ਚੀਜ਼ ਬਾਰੇ ਤੇ ਨਹੀਂ ਸੋਚਿਆ। ਨਾਲੇ ਤੇ 2-3 ਸਾਲ ਤੇ ਮੈਂ ਬੱਚੇ ਬਾਰੇ ਕੋਈ ਸੋਚ ਹੀ ਨਹੀਂ ਸਕਦੀ। ਅਜੇ ਕਿੰਨਾ ਕੁਝ ਪਿਆ ਜ਼ਿੰਦਗੀ 'ਚ ਕਰਨ ਵਾਲਾ। ਅਜੇ ਵਿਆਹ ਨੂੰ ਕਿੰਨਾ ਕੁ ਟਾਈਮ ਹੋਇਆ ਵਾ ਤੇ ਇੰਨੀ ਜਲਦੀ ਬੱਚਾ ਵੀ ਕਰ ਲਈਏ?
ਨਾ ਸਿਮਰਤ, ਇਸ ਤਰ੍ਹਾਂ ਨਾ ਬੋਲ। ਮੇਰੀ ਰੀਝ ਪੂਰੀ ਕਰ, ਮੇਰੀ ਰੀਝ ਕਿਹਨੇ ਪੂਰੀ ਕਰਨੀ ਆ? ਇਸ ਤਰ੍ਹਾਂ ਨਾ ਬੋਲੋ ਪੁੱਤ।
ਮੰਮੀ, ਮੈਂ ਮੰਨਦੀ ਤੁਹਾਡੀ ਗੱਲ ਨੂੰ, ਪਰ ਅਜੇ ਤੇ ਮੈਂ ਕੁਝ ਵੇਖਿਆ ਵੀ ਨਹੀਂ ਆ। ਮੈਂ ਤੇ ਆਪਣੀ ਸਟੱਡੀ ਕੰਪਲੀਟ ਕਰਨੀ ਹੈ। ਜੇ ਮੈਂ ਲਾਈਫ 'ਚ ਕੀ ਕੁਝ ਵੇਖਿਆ ਤੇ ਕੁਝ ਵੇਖਿਆ ਵੀ ਨਹੀਂ ਮੈਂ।
ਤੂੰ ਵੀ ਮੇਰੀ ਗੱਲ ਨਹੀਂ ਸਮਝਦੀ। ਮੈਂ ਕਿਹਨੂੰ ਦੱਸਾਂ ਫਿਰ? ਮੈਂ ਤੁਹਾਨੂੰ ਹੀ ਕਹਿਣਾ ਹੈ, ਕਿਹਨੂੰ ਕਵਾਂ?
ਮੰਮੀ, ਮੇਰੇ ਕੋਲ ਜੇ ਇਹ ਚੀਜ਼ ਬਾਰੇ ਉਮੀਦ ਨਾ ਹੀ ਰੱਖੋ, ਕਿਉਂਕਿ ਮੈਂ ਇਸ ਚੀਜ਼ ਬਾਰੇ ਨਹੀਂ ਸੋਚਿਆ ਜੇ।
ਫਿਰ ਮੈਂ ਕਿਹਦੇ ਕੋਲ ਉਮੀਦ, ਤੁਹਾਡੇ ਕੋਲ ਹੀ ਰੱਖਣੀ ਉਮੀਦ, ਕਿਹਦੇ ਕੋਲ ਰੱਖਾਂ ਉਮੀਦ? ਮੇਰੀ ਤਾਂ ਲੱਗਦਾ ਮੇਰੀ ਵੀ ਕਿਸਮਤ ਖਰਾਬ ਹੋ ਗਈ ਆ। ਕੋਈ ਮੰਨਣ ਨੂੰ ਤਿਆਰ ਹੀ ਨਹੀਂ, ਕੋਈ ਚਾਹੁੰਦਾ ਹੀ ਨਹੀਂ ਪਿਆ ਇਸ ਵਿਹੜੇ 'ਚ ਵੀ ਬੱਚਾ ਖੇਡੇ, ਕਿਲਕਾਰੀਆਂ ਵੱਜਣ, ਚੀਕਾਂ ਵੱਜਣ, ਕਿਸੇ ਨੂੰ ਪਰਵਾਹ ਹੀ ਨਹੀਂ ਹੈਗੀ। ਮੈਨੂੰ ਤਾਂ ਲੱਗਦਾ ਮੇਰੀ ਵੀ ਕਿਸਮਤ ਖਰਾਬ ਹੈ।
ਮਾਤਾ ਦੇ ਪਤਾ ਨਹੀਂ ਦਿਮਾਗ ਨੂੰ ਕੀ ਹੋਇਆ ਵਾ। ਅਹੇ ਜੀ ਬੱਚੇ ਬਾਰੇ ਸੋਚ ਲਓ। ਬੱਚੇ ਬਾਰੇ ਕੀ ਸੋਚਣਾ? ਮੇਰੇ ਤੇ ਆਪਣੇ ਸੁਪਨੇ ਨਹੀਂ ਅਜੇ ਪੂਰੇ ਹੋਏ, ਇਹਨਾਂ ਦੇ ਬੱਚੇ ਬਾਰੇ ਮੈਂ ਕੀ ਸੋਚਾਂ? ਨਾਲੇ ਮੇਰੇ ਇੱਕ ਥੋੜੀ ਸੁਪਨਾ, ਮੇਰੇ ਤੇ 100 ਸੁਪਨੇ ਆ। ਕਿੰਨਾ ਕੁਝ ਮੈਂ ਸੋਚ ਕੇ ਆਈ ਸੀ। ਅਜੇ ਤੇ ਟਾਈਮ ਵੀ ਕਿੰਨਾ ਕੁ ਹੋਇਆ, ਇੰਨੀ ਜਲਦੀ ਇਹ ਬੱਚੇ ਬਾਰੇ ਸੋਚ ਲਓ। ਬੱਚੇ ਬਾਰੇ ਕਿਤੇ ਐਵੇਂ ਸੋਚਿਆ ਜਾਂਦਾ? ਆਪਣਾ ਮੇਰਾ ਅਜੇ ਕੋਈ ਪੂਰਾ ਨਹੀਂ ਹੋਣ ਦਿਆ ਸੁਪਨਾ, ਸੱਚ ਨਹੀਂ ਕੋਈ ਹੋਣ ਦਿਆ, ਤੇ ਮੈਂ ਇਹਨਾਂ ਦੇ ਬੱਚੇ ਬਾਰੇ ਸੋਚਣਾ? ਇੰਨਾ ਮੇਰੇ ਕੋਲ ਨਹੀਂ ਵਜਨ ਚੁੱਕਿਆ ਜਾਂਦਾ। ਨਾਲੇ ਜੇ ਵੇਖਿਆ ਵੀ ਕੀ ਆ, ਅਜੇ ਤੇ ਮੇਰੇ 100 ਸੁਪਨੇ ਆ। ਅਜੇ ਤਾਂ ਸਟੱਡੀ ਵੀ ਕੰਪਲੀਟ ਹੋਣ ਵਾਲੀ ਪਈ ਆ, ਉਸ ਤੋਂ ਬਾਅਦ ਜੌਬ ਕਰੂੰਗੀ, ਫਿਰ ਮੈਂ ਆਪਣੀ ਲਾਈਫ ਇੰਜੋਏ ਕਰੂੰਗੀ। ਅਜੇ 4-5 ਸਾਲ ਤਾਂ ਜੇ ਮੈਂ ਇਸ ਚੀਜ਼ ਬਾਰੇ ਸੋਚ ਵੀ ਨਹੀਂ ਸਕਦੀ, ਫਿਰ ਵੇਖਾਂਗੇ ਬੱਚੇ ਬਾਰੇ। ਅਜੇ ਤੇ ਇਸ ਚੀਜ਼ ਬਾਰੇ ਨਹੀਂ ਮੈਂ ਕੁਝ ਕਹਿ ਸਕਦੀ ਇਹਨਾਂ ਨੂੰ। ਉਤੋਂ ਸੋਚਣੀ ਵੇਖ ਮਾਤਾ ਦੀ, ਜੇ ਉਹਦੇ ਘਰੇ ਨਹੀਂ ਹੋਇਆ ਤਾਂ ਤੂੰ ਕਰ ਲਾ। ਵੇਖ, ਇਹ ਕਿਤੇ ਏਦਾਂ ਮਸ਼ੀਨ ਹੈ ਕੋਈ, ਉਹਦੇ ਘਰੇ ਨਹੀਂ ਹੁੰਦਾ ਤੇ ਤੂੰ ਕਰ ਲਾ। ਵੇਖ, ਪਹਿਲਾਂ ਉਹਦਾ ਵਿਆਹ ਹੋਇਆ, ਪਹਿਲਾਂ ਉਹਦੇ ਘਰੇ ਤੇ ਹੋ ਜਾਏ, ਮੇਰੇ ਘਰੇ ਪਹਿਲਾਂ ਕਰਵਾ ਦਿਓ। ਇਹਨਾਂ ਦੀ ਸੋਚ ਹੀ ਪਤਾ ਨਹੀਂ ਕਿੱਦਾਂ ਦੀ ਆ, ਅਨਪੜ੍ਹ ਲੋਕ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਭਾਬੀ।
ਹੋਰ ਸੁਣਾਓ, ਠੀਕ ਠਾਕ?
ਹਾਂ, ਵਧੀਆ। ਠੀਕ ਠਾਕ ਆ ਸਭ?
ਹਾਂਜੀ ਹਾਂਜੀ, ਕਿਉਂ?
ਮੰਮੀ ਨੇ ਫੋਨ ਕੀਤਾ ਨਾ, ਛੇਤੀ ਆ, ਕੋਈ ਗੱਲ ਹੋਈ ਆ?
ਨਹੀਂ ਨਹੀਂ ਦੀਦੀ, ਕੋਈ ਗੱਲ ਨਹੀਂ, ਆ ਜਾਓ ਤੁਸੀਂ, ਮੰਮੀ ਘਰੇ ਨੇ। ਮੰਮੀ ਜੀ, ਦੀਦੀ ਆਏ ਨੇ।
ਚਲ ਆਏ ਤੇ ਮੈਂ ਪਾਣੀ ਪੂਣੀ ਲਿਆ, ਗਰਮੀ ਕਿੰਨੀ ਆ, ਗਰਮੀ ਚੋਂ ਆਈ ਹੈਗੀ, ਮੈਨੂੰ ਦੱਸਣ ਆ ਗਈ ਆ, ਪਾਣੀ ਨਹੀਂ ਲਿਆਈ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ।
ਤੁਸੀਂ ਬੜੇ ਤਪੇ ਪਏ ਹੋ, ਕੀ ਹੋਇਆ ਵਾ?
ਤਪਣ ਵਾਲੀਆਂ ਗੱਲਾਂ ਹੀ ਆ ਤੇ ਤਪੀ ਪਈ ਆ। ਤੂੰ ਵੀ ਆ ਕੇ ਪੁੱਛਣ ਲੱਗੀ ਤਪੀ ਪਈ ਆ, ਤੈਨੂੰ ਇਸ ਕੰਮ ਨੂੰ ਸੱਦਿਆ ਸੀ ਮੈਂ? ਮੈਨੂੰ ਆਉਂਦੀ ਇਸ ਤਰ੍ਹਾਂ ਬੋਲੇ ਤੂੰ।
ਮੰਮੀ, ਕੀ ਹੋਇਆ? ਅੱਖਾਂ ਬੜੀਆਂ ਲਾਲ ਕੀਤੀਆਂ ਜੇ, ਰੋਏ ਹੋ?
ਤੇ ਰੋਣਾ ਹੀ ਆ ਆਪਣੀ ਕਿਸਮਤ ਨੂੰ ਮੈਂ।
ਕਿਸਮਤ ਨੂੰ ਕਿਉਂ, ਕੀ ਹੋ ਗਿਆ?
ਤੇ ਹੋਰ ਇੱਕ ਰਾਣੇ ਦੀ ਕਿਸਮਤ ਖਰਾਬ ਤੇ ਇੱਕ ਮੇਰੀ।
ਕਿਉਂ, ਹੁਣ ਵੀਰੇ ਦੀ ਕਿਸਮਤ ਨੂੰ ਕੀ ਹੋ ਗਿਆ ਵਾ? ਕੀ ਬੋਲੀ ਜਾਂਦੇ ਹੋ?
ਆ ਵੇਖ, ਸ਼ੰਮੀ ਗਈ ਸੀ ਦਵਾਈ ਲੈਣ ਡਾਕਟਰਾਂ ਕੋਲ, ਤੋਂ ਆਂਦੇ 6 ਮਹੀਨੇ ਦਵਾਈ ਖਾਓ ਫੇਰ ਬੱਚਾ ਹੋਏਗਾ, ਉਹ ਵੀ ਕੋਈ ਗਰੰਟੀ ਨਹੀਂ ਆ।
ਹਾਏ ਮੰਮੀ, ਫੇਰ ਕੀ ਹੋ ਗਿਆ?
ਤੇ ਫਿਰ ਇੰਨੀ ਰਾਣੇ ਦੀ ਕਿਸਮਤ ਖਰਾਬ ਤੇ ਮੇਰੀ ਵੀ ਕਿਸਮਤ ਨਾਲ ਖਰਾਬ।
ਮੰਮੀ, ਡਾਕਟਰਾਂ ਨੇ ਇਹ ਨਹੀਂ ਕਿਹਾ ਕਿ ਬੱਚਾ ਹੋਣਾ ਹੀ ਨਹੀਂ ਆ।
ਦੀਦੀ, ਪੀ ਲਓ।
ਮੰਮੀ, ਮੈਨੂੰ ਤੁਹਾਡੀ ਸਮਝ ਨਹੀਂ ਆਉਂਦੀ, ਜੇ ਇਹ ਗੱਲਾਂ ਭਾਬੀ ਸੁਣੂਗੀ ਉਹ ਤੇ ਕੀ ਬੀਤੂਗੀ? ਉਹ ਤੇ ਅੱਗੇ ਪਰੇਸ਼ਾਨ ਹੋਣੀ ਆ ਡਾਕਟਰ ਦੀ ਗੱਲ ਸੁਣ ਕੇ।
ਤੇ ਮੇਰੇ ਤੇ ਕੀ ਬੀਤੂਗੀ? ਮੇਰੇ ਵੀ ਸੋਚੋ ਨਾ।
ਮੰਮੀ ਜੀ ਤੁਹਾਡੇ
ਰਾਣੇ ਦੀ ਸੋਚ ਨਾ।
ਮੰਮੀ, ਤੁਸੀਂ ਤੇ ਐ ਕਰੀ ਜਾਂਦੇ ਹੋ ਜਿਵੇਂ ਸਟੈਂਪ ਹੀ ਲੱਗ ਗਈ ਕਿ ਬੱਚਾ ਹੁਣ ਹੋਣਾ ਹੀ ਨਹੀਂ ਆ। ਕਿੱਦਾਂ ਦੀਆਂ ਗੱਲਾਂ ਵਾ?
ਹੁਣ 6 ਮਹੀਨੇ ਦਵਾਈ ਖਾਊਗੀ, ਫਿਰ ਸੋਚੋ 6 ਮਹੀਨੇ ਤੱਕ ਦਾ।
ਤੇ ਫੇਰ ਕੀ ਹੋ ਗਿਆ ਮੰਮੀ ਜੀ? ਕਈਆਂ ਦੇ ਤੇ ਇੰਨੇ ਇੰਨੇ ਸਾਲ ਬੱਚਾ ਨਹੀਂ ਹੁੰਦਾ, ਫੇਰ ਜਾ ਕੇ ਹੁੰਦਾ ਵਾ। ਉਹ ਵੀ ਤੇ ਸਿਦਕ ਕਰਕੇ ਬਹਿੰਦੇ ਹੀ ਆ ਨਾ। ਤੇ ਤੁਹਾਨੂੰ ਤਾਂ ਜੇ 6 ਮਹੀਨੇ ਬਾਅਦ ਡਾਕਟਰ ਨੇ ਕਿਹਾ ਵਾ ਕਿ ਹਾਂ ਆਸ ਹੈਗੀ ਆ, ਇਹ ਤੇ ਇਹ ਨਹੀਂ ਕਿਹਾ ਵੀ ਆਸ ਹੀ ਹੈ ਨੀ ਗੀ, ਹੋ ਹੀ ਨਹੀਂ ਸਕਦਾ। ਸਗੋਂ ਤੁਸੀਂ ਉਹਨੂੰ ਹੌਸਲਾ ਦਿਓ।
ਪੁੱਤ, ਮੈਨੂੰ ਇਹ ਕਾਹਲੀ ਆ ਵੀ ਮੇਰੇ ਘਰ ਵੀ ਚੀਕਾਂ ਵੱਜਣ, ਬੱਚੇ ਰੌਲਾ ਪਾਉਣ, ਮੈਂ ਵੀ ਵੇਖਾਂ। ਜੇ ਮੈਂ ਸਿਮਰਤ ਨੂੰ ਕਿਹਾ ਵੀ ਪੁੱਤ ਤੁਸੀਂ ਸੋਚੋ ਹੁਣ ਬੱਚੇ ਬਾਰੇ ਕੁਛ, ਤੇ ਉਹ ਆਂਦੀ ਆ, ਮੰਮੀ 3-4 ਸਾਲ ਮੈਂ ਨਹੀਂ ਕੁਛ ਸੋਚਣਾ, ਮੈਂ ਨਹੀਂ ਕਰਨਾ। ਦੱਸ ਫਿਰ ਮੈਂ ਕਿਹਨੂੰ ਕਵਾਂ?
ਮੰਮੀ, ਤੁਸੀਂ ਵੀ ਤਾਂ ਮਗਰ ਹੀ ਪੈ ਗਏ ਹੋ ਨਾ, ਹਜੇ ਦਿਨ ਕਿਹੜੇ ਹੋਏ ਆ ਉਹਨਾਂ ਦੇ ਵਿਆਹ ਦੇ।
ਮੇਰੀ ਕੋਈ ਖੁਸ਼ੀ ਨਹੀਂ ਹੈਗੀ, ਤੇ ਜੇ ਮੈਂ ਕੱਲ ਨੂੰ ਰਿੜ ਗਈ ਤੇ ਫਿਰ ਮੈਂ ਕੀ ਵੇਖਿਆ?
ਓਹੋ ਮੰਮੀ ਜੀ, ਕਿੱਦਾਂ ਦੀਆਂ ਗੱਲਾਂ ਕਰਦੇ ਹੋ ਤੁਸੀਂ? ਤੁਸੀਂ ਸਾਰਾ ਕੁਝ ਵੇਖ ਕੇ ਪੋਤਰੇ ਪੋਤਰੇ ਮੂੰਹ ਫੇਰ ਹੀ ਜਾਓਗੇ, ਐਦਾਂ ਨਹੀਂ ਜਾਂਦੇ। ਇੰਨੀ ਟੈਨਸ਼ਨ ਨਾ ਲਓ, ਮਹਾਰਾਜ ਛੇਤੀ ਸੁਣੂਗਾ। ਜੇ ਤੁਸੀਂ ਇਦਾਂ ਹੀ ਕਰਦੇ ਰਹੋਗੇ, ਆਪਣੇ ਆਪ ਨੂੰ ਬਿਮਾਰ ਕਰੋਗੇ ਤੇ ਨਾਲ ਨੌਵਾਂ ਨੂੰ ਕਿੰਨੇ ਸਾਹਮਣਾ। ਉਹ ਹੁਣ ਸ਼ੰਮੀ ਆ, ਚੱਲ ਉਹਦੇ ਮਨ ਤੇ ਕੀ ਬੀਤਦੀ ਹੋਊਗੀ।
ਉਹ ਤੇ ਇਹੋ ਤੇ ਮੈਂ ਨਹੀਂ ਆਪੇ ਹੀ ਸੋਚਦੇ ਨਾ ਵੀ ਕੁਛ ਸੋਚਿਆ ਨਹੀਂ ਹੈ, ਤੇ ਮੈਂ ਜੇ ਕਹਿੰਦੀ ਤਾਂ ਤੁਰੇ ਆ ਤੇ ਵੇਲਾ ਮੈਂ ਡਾਕਟਰਾਂ ਨੇ ਆਹ ਗੱਲਾਂ ਕਹਿਤੀਆਂ। ਹੁਣ 6 ਮਹੀਨੇ ਮੈਨੂੰ ਸੋਚਣਾ ਪਊਗਾ, 6 ਮਹੀਨੇ ਮੈਂ ਸੋਚਦੀ ਰਹੂੰਗੀ ਕਿੱਦਾਂ ਹੋਊਗਾ। ਜੇ ਉਹ ਨਿੱਕੀ ਨੂੰ ਕਿਹਾ ਤੇ ਉਹ ਵੀ ਜਵਾਬ ਦੇ ਗਈ ਆ।
ਕੋਈ ਗੱਲ ਨਹੀਂ ਮੰਮੀ ਜੀ, ਇੰਨੀ ਟੈਨਸ਼ਨ ਨਾ ਲਓ, ਆਪੇ ਪਰਮਾਤਮਾ ਨੇ ਜਦੋਂ ਆਉਣਾ ਨਾ ਬੱਚੇ ਨੇ ਉਦੋਂ ਹੀ ਆਉਣਾ ਵਾ। ਆਪਾਂ ਪਹਿਲੇ ਕੁਝ ਨਹੀਂ ਕਰ ਸਕਦੇ।
ਵਿਮਲ, ਤੈਨੂੰ ਮੈਂ ਇਸ ਕਰਕੇ ਸੱਦਿਆ ਵੀ ਜਦੋਂ ਦਾ ਇਹਨਾਂ ਦਾ ਮੈਂ ਸੁਣਿਆ ਨਾ ਵੀ ਦਵਾਈ ਖਾ ਕੇ ਹੋਣਾ, ਤੇ ਮੇਰੇ ਮਨ 'ਚ ਵੰਨ ਸਵੰਨੇ ਖਿਆਲ ਆਉਂਦੇ ਈ। ਇੰਨੇ ਖਿਆਲ ਆਉਂਦੇ ਨਾ, ਮੈਂ ਕੀ ਕਰਾਂ, ਕਿੱਧਰ ਜਾਵਾਂ, ਕਿਸ ਤਰ੍ਹਾਂ ਕਰਾਂ, ਵੰਨ ਸਵੰਨੇ ਖਿਆਲ।
ਮੰਮੀ ਜੀ, ਆਪਣੇ ਨਾ ਖਿਆਲ ਨੂੰ ਇੱਥੇ ਹੀ ਰਹਿਣ ਦਿਓ, ਹੁਣ ਅੱਗੇ ਨਾ ਵਧਾਇਓ। ਤੁਹਾਨੂੰ ਪਤਾ ਨਾ ਪਹਿਲੇ ਵੀ ਆਪਾਂ ਕਿੰਨਾ ਗਲਤ ਕੀਤਾ ਸ਼ੰਮੀ ਨਾਲ, ਉਹ ਬਿਲਕੁਲ ਠੀਕ ਹੀ।
ਨਾ ਤੂੰ ਆਪਣੇ ਭਰਾ ਦੀ ਸੋਚ, ਤੂੰ ਕੀ ਸ਼ੰਮੀ ਦੀ ਹਿਮਾਇਤ ਬਣ ਗਈ ਹੈ ਕੋਈ? ਉਹਦੀਆਂ ਨਾਲ ਦੀ ਗੱਲਾਂ ਕਰਨ ਡੈ ਪਈ ਹੈ। ਤੈਨੂੰ ਭਰਾ ਦਾ ਦੁੱਖ ਨਹੀਂ ਹੈਗਾ?
ਮੰਮੀ, ਮੈਨੂੰ ਭਰਾ ਦਾ ਵੀ ਬੜਾ ਦੁੱਖ ਆ ਤੇ ਮੈਂ ਸ਼ੰਮੀ ਨਾਲ ਵੀ ਸ਼ੁਰੂ ਤੋਂ ਬੜਾ ਪਿਆਰ ਕੀਤਾ ਸੀ। ਤੁਹਾਨੂੰ ਪਤਾ ਨਾ ਜਦੋਂ ਵਿਆਹੀ ਆਈ ਸੀ, ਪਰ ਉਹ ਜਦੋਂ ਵਿੱਚ ਜੀਆਂ ਗੱਲਾਂ ਹੋਈਆਂ, ਉਸ ਤੋਂ ਬਾਅਦ ਮੇਰਾ ਮਨ ਚੁੱਕਿਆ ਗਿਆ ਉਹ ਤੋਂ ਵੀ ਆ ਕਿੱਦਾਂ ਦੀ ਆਪਣੀ ਭੈਣ ਦੀ ਸਾਈਡ ਲੈਂਦੀ ਆ। ਪਰ ਉਹ ਤੇ ਆਪਣੀ ਥਾਂ ਠੀਕ ਸੀਗੀ ਨਾ, ਉਹਦੀ ਭੈਣ ਹੀ ਗਲਤੀ ਸੀ, ਉਹਦੇ ਵਿੱਚ ਉਹਦਾ ਵੀ ਕੀ ਕਸੂਰ ਸੀ?
ਫਿਰ ਹੁਣ ਤੂੰ ਦੱਸ ਵੀ ਮੈਂ ਗਲਤ ਹੈ?
ਮੰਮੀ ਜੀ, ਮੈਨੂੰ ਪਤਾ ਵਾ ਹਰ ਇੱਕ ਦਾਦੀ ਨੂੰ ਚਾਅ ਹੁੰਦਾ ਵਾ ਕਿ ਕੋਈ ਪੋਤਰਾ ਪੋਤਰੀ ਆਵੇ ਤੇ ਸਾਡਾ ਵੰਸ਼ ਵਧੇ।
ਪੁੱਤ, ਮੇਰਾ ਵੀ ਜੀ ਕਰਦਾ ਵੀ ਉਂਗਲ ਲੈ ਕੇ ਉਹਨੂੰ ਬਾਹਰ ਤੁਰਾਂ, ਬਾਹਰ ਚੀਜ਼ ਲੈਣ ਜਾਵਾਂ, ਉਹਨੂੰ ਖਿਡਾਵਾਂ। ਮੇਰਾ ਜੀ ਕਰਦਾ ਤੇ ਮੈਂ ਕਹਿੰਦੀ ਇਹਨਾਂ ਨੂੰ, ਮੈਂ ਕਿਹਨੂੰ ਕਹਿਣਾ?
ਤੇ ਮੰਮੀ ਜੀ, ਤੇ ਉਹਦਾ ਵੀ ਕਿੰਨਾ ਮਨ ਕਰਦਾ ਹੋਊਗਾ। ਹੁਣ ਉਹ ਮਨ 'ਚ ਕੀ ਸੋਚਦੀ ਹੋਊਗੀ? ਜੇ ਤੁਸੀਂ ਵੀ ਇਦਾਂ ਕਰੀ ਜਾਓਗੇ, ਤੁਸੀਂ ਉਹਦੀ ਸਮਾਂ ਸਪੋਰਟ ਕਰੋ, ਦੋਵਾਂ ਜੀਆਂ ਨੂੰ ਹੌਸਲਾ ਦਿਓ।
ਮੈਂ ਉਹਨਾਂ ਨੂੰ ਕੀ ਕਵਾਂ ਫਿਰ ਦੱਸ? ਮੇਰਾ ਤਾਂ ਮਨ ਹੀ ਹੋਰ ਪਾਸੇ ਹੋ ਗਿਆ ਸੀ।
ਤੇ ਤਾਂ ਹੀ ਤੇ ਮੈਂ ਕਹਿਣ ਡਈ ਆ, ਜੇ ਤੁਸੀਂ ਵੀ ਇਦਾਂ ਰਹੋਗੇ ਤੇ ਉਹਨੇ ਸੋਚਣਾ ਵਾ ਪਤਾ ਨਹੀਂ ਕੀ ਹੋ ਗਿਆ ਵਾ ਮੇਰੇ ਨਾਲ।
ਤੇ ਹੁਣ ਫਿਰ 6 ਮਹੀਨੇ ਦਵਾਈ ਖਵਾਈ ਆ ਪਹਿਲਾਂ ਉਹਨੂੰ ਕਿ ਕਿਸੇ ਮੈਂ ਦਾਈ ਕੋਲ ਲੈ ਕੇ ਜਾਵਾਂ ਉਹਨੂੰ?
ਮੰਮੀ ਜੀ, ਬਸ ਕਰੋ। ਡਾਕਟਰਾਂ ਨੇ ਕਿਹਾ ਵਾ ਨਾ ਕਿ ਦਵਾਈ ਖਵਾਓ, ਤੇ 6 ਮਹੀਨੇ ਦੀ ਦਵਾਈ ਖਵਾਓ ਉਹਨੂੰ ਚੰਗੀ ਤਰ੍ਹਾਂ।
ਫਿਰ 6 ਮਹੀਨੇ ਦੇਖਣਾ ਪੈਣਾ ਹੁਣ, 6 ਮਹੀਨੇ ਫੇਰ ਆਸਰਾ ਲਾ ਕੇ ਬਵਾਂਗੇ ਰੱਬ ਦੇ ਘਰੇ। ਇਸੇ ਕਰਕੇ ਪੁੱਤ ਮੈਂ ਤੈਨੂੰ ਸੱਦਿਆ ਸੀ, ਮੇਰਾ ਮਨ ਬੜਾ ਘਾਊ ਮਾਊ ਕਰਦਾ ਸੀ ਤੇ ਮੈਂ ਕਿਹਾ ਚੱਲ ਮੈਂ ਵਿਮਲ ਨੂੰ ਸੱਦਦੀ, ਉਹਦੇ ਨਾਲ ਸਲਾਹ ਕਰਦੀ ਹਾਂ ਪੁੱਤ ਕੀ ਆ, ਮੇਰਾ ਦਿਲ ਬੜਾ ਹੀ ਵੰਨ ਸਵੰਨੀਆਂ ਗੱਲਾਂ ਸੋਚਦਾ ਸੀ, ਵੰਨ ਸਵੰਨੇ ਪਾਸੇ ਚਲਿਆ ਜਾਂਦਾ ਸੀ।
ਕੋਈ ਗੱਲ ਨਹੀਂ ਮੰਮੀ, ਤੁਸੀਂ ਕੁਝ ਗਲਤ ਨਾ ਸੋਚੋ, ਸਭ ਕੁਝ ਠੀਕ ਹੋਊਗਾ। ਅੱਗੇ ਵੀ ਕਿੰਨਾ ਕੁਝ ਹੋ ਗਿਆ ਸੀ ਨਾ ਆਪਣੇ ਘਰ, ਮੈਨੂੰ ਤਾਂ ਐਂ ਲੱਗਣ ਡਿਆ ਸੀ ਪਤਾ ਨਹੀਂ ਮੇਰੇ ਭਰਾ ਦਾ ਘਰ ਵਸਣਾ ਵੀ ਆ ਕਿ ਨਹੀਂ। ਸਭ ਕੁਝ ਠੀਕ ਹੋ ਗਿਆ ਨਾ, ਪਰਮਾਤਮਾ ਨੇ ਕੀਤਾ, ਅੱਗੋਂ ਵੀ ਸਭ ਕੁਝ ਠੀਕ ਹੋ ਜਾਊਗਾ।